ਤੇ ਅੱਗੇ ਨਾਲੋਂ ਕਾਫੀ ਮਤਲਬ ਕਿ ਵਧਿਆ ਆ ਲੋਕਾਂ ਦੇ ਵਿੱਚ, ਤੇ ਇਸ ਵਾਰੀ ਧਾਗੇ ਦੇ ਵਿੱਚ ਵੀ ਕਾਫੀ ਇੰਟਰਸਟ ਵਿਖਾ ਰਹੇ ਆ ਪੰਜਾਬੀ। ਤੇ ਇਸ ਵਾਰੀ ਗੱਟੂ ਦੀ ਬਹੁਤ ਘੱਟ ਡਿਮਾਂਡ ਹੈਗੀ ਆ, ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਗੱਟੂ ਦੀ ਬਿਲਕੁਲ ਹੀ ਡਿਮਾਂਡ ਬੰਦ ਹੋ ਜੇ ਤੇ ਧਾਗੇ ਦੀ ਡੋਰ ਨਾਲ ਵੱਧ ਤੋਂ ਵੱਧ ਮੁੰਡੇ ਗੁੱਡੀਆਂ ਉਡਾ ਰਹੇ ਆ, ਛੋਟੇ ਛੋਟੇ ਬੱਚੇ ਇੰਟਰਸਟ ਵਿਖਾ ਰਹੇ ਆ। ਸੋ ਇਸ ਕਰਕੇ ਕਰੇਜ਼ ਵੱਧ ਹੈਗਾ ਰੁਝਾਨ, ਪਿਛਲੇ ਕੁਝ ਸਾਲਾਂ ਨਾਲੋਂ ਇਸ ਵਾਰ ਰੁਝਾਨ ਕਾਫੀ ਜ਼ਿਆਦਾ ਦੇਖਿਆ ਜਾ ਰਿਹਾ ਲੋਕਾਂ ਦੇ ਵਿੱਚ।
ਜਿਹੜੀ ਗੁੱਡੀ ਦੇ ਰੇਟ ਕਿੱਥੋਂ ਸ਼ੁਰੂ ਹੋ ਜਾਂਦੀ ਤੇ ਕਿੰਨੇ ਤੱਕ ਜਾਂਦੀ?
ਭਾਜੀ, ਗੁੱਡੀ ਲਾਈਕ 5 ਰੁਪਏ ਤੋਂ ਸਟਾਰਟ ਹੋ ਜਾਂਦੀ ਆ ਤੇ ਲਾਸਟ 100, 150 ਤੱਕ ਚੱਲ ਜਾਂਦੀ ਹੈਗੀ ਆ। ਤੇ ਬਾਕੀ ਜੇ ਕਸਟਮਰ ਦੀ ਡਿਮਾਂਡ ਤੇ ਜਿੰਨੀ ਵੱਡੀ ਗੁੱਡੀ ਚਾਹੀਦੀ, ਓਨੀ ਵੱਡੀ ਬਣ ਜਾਂਦੀ, ਓਨਾ ਰੇਟ ਵੱਧ ਜਾਂਦਾ ਹੈ। ਥੋੜਾ ਬਹੁਤ ਤੇ ਪੈਂਦਾ ਤੇ ਹੈਗਾ, ਪਰ ਇਸ ਵਾਰੀ ਮਤਲਬ ਪੇਰੈਂਟਸ ਕਾਫੀ ਸਮਝਦਾਰ ਹੋਏ ਆ ਤੇ ਉਹ ਰਿਸਪੌਂਸ ਦਿੰਦੇ ਪਏ ਆ ਗੁੱਡੀਆਂ ਨੂੰ, ਐਕਟੀਵਿਟੀ, ਫਿਜ਼ੀਕਲ ਐਕਟੀਵਿਟੀ ਨੂੰ ਜ਼ਿਆਦਾ ਰਿਸਪੌਂਸ ਦਿੰਦੇ ਪਏ ਆ। ਸੋ ਇਸ ਕਰਕੇ ਮੋਬਾਈਲ ਵਗੈਰਾ ਥੋੜਾ ਅਵੋਇਡ ਕਰਦੇ ਪਏ ਆ ਬੱਚੇ ਵੀ। ਹਵਾਵਾਂ ਵੀ ਵਧੀਆ ਚੱਲਦੀਆਂ ਵਾ ਤੇ ਇਸ ਵਾਰ ਧਾਗੇ ਦੀ ਡੋਰ ਆ, ਸੋ ਇਸ ਕਰਕੇ ਪੇਰੈਂਟਸ ਵੀ ਜ਼ਿਆਦਾ ਉਹਨਾਂ ਨੂੰ ਪ੍ਰੈਫਰ ਕਰਦੇ ਪਏ ਆ ਵੀ ਗੁੱਡੀ ਵੱਧ ਤੋਂ ਵੱਧ ਉਡਾਓ।
ਇਹ ਤਿਉਹਾਰ ਗੁੱਡੀਆਂ ਗਾਡੀਆਂ ਉਡਾਉਣੀਆਂ ਚਾਹੀਦੀਆਂ ਵਾ, ਆਮ ਡੋਰਾਂ ਤੇ ਗੁੱਡੀ ਉਡਾਉਣੀ ਚਾਹੀਦੀ ਆ। ਜਿਹੜੀ ਚਾਈਨੀਜ਼ ਡੋਰਾਂ ਵਾ, ਉਹ ਨਹੀਂ ਵਰਤਣੀ ਚਾਹੀਦੀ ਤੇ ਆਮ ਡੋਰਾਂ ਤੇ ਗੁੱਡੀ ਉਡਾਵੇ, ਬਹੁਤ ਵਧੀਆ ਡੋਰਾਂ ਵਾ। ਆਮ ਡੋਰਾਂ ਤੇ ਗੁੱਡੀ ਉਡਾਵੇ, ਸਭ ਨੂੰ ਵਧੀਆ ਆਮ ਡੋਰਾਂ ਵਾ, ਚਾਈਨਾ ਡੋਰਾਂ ਬੰਦ ਕੀਤੀ ਜਾਵੇ।
ਲੱਗਦਾ ਕਿ ਚਾਈਨਾ ਡੋਰ ਨਹੀਂ ਵਰਤਣੀ?
ਨਹੀਂ ਵਰਤਣੀ ਚਾਹੀਦੀ ਭਾਜੀ।
ਤੇ ਅੱਜ ਜਿਹੜੇ ਪਤੰਗਾਂ ਲੈਣ ਆਏ ਜੀ, ਅੱਗੇ ਨਾਲੋਂ ਕੋਈ ਮਹਿੰਗੀਆਂ ਕਿ ਸਸਤੀਆਂ ਮਿਲੀਆਂ?
ਭਾਜੀ, ਸੇਮ ਰੇਟ ਹੀ ਆ, ਮਹਿੰਗੀਆਂ ਸਸਤੀਆਂ ਕੋਈ ਨਹੀਂ ਹੁੰਦੀਆਂ ਭਾਜੀ, ਮਹਿੰਗੀਆਂ ਸਸਤੀਆਂ ਕੁਛ ਨਹੀਂ ਹੁੰਦੀਆਂ। ਹਰ ਸਾਲ ਬਾਅਦ ਆਉਂਦਾ ਤਿਉਹਾਰ ਤੇ ਹੀ ਵਰਤਦੇ ਆ।
ਇਹੀ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਵੇਂ ਮੰਨ ਲਓ ਅੱਜ ਦੇ ਸੀਜ਼ਨ 'ਚ ਲੋਕੀ ਕੀ ਕਰ ਰਹੇ ਆ, ਜਿਹੜੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਸਾਰੇ ਕੀ ਮਤਲਬ ਹੈਗੇ ਆ, ਜਿਵੇਂ ਮੰਨ ਲਓ ਮੋਬਾਈਲਾਂ ਦੇ ਵਿੱਚ ਵੜੇ ਆ, ਤੇ ਜਿਹੜੇ ਆਉਣ ਵਾਲੇ ਜਿਹੜੇ ਕੋਈ ਵੀ ਤਿਉਹਾਰ ਆ, ਸਾਰੇ ਮਨਾਉਂਦੇ ਨਹੀਂ ਹੈਗੇ ਰਲ ਕੇ, ਫੋਨਾਂ ਦੇ ਵਿੱਚ ਵੜੇ ਰਹਿੰਦੇ। ਮੈਂ ਤਾਂ ਇਹੀ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਕਿ ਜਿਹੜੇ ਵੀ ਬੱਚੇ ਆ, ਜਿਵੇਂ ਮੰਨ ਲਓ ਮੋਬਾਈਲਾਂ 'ਚ ਵੜੇ ਆ, ਫੋਨਾਂ 'ਚ ਵੜੇ ਆ, ਉਹਨਾਂ ਨੂੰ ਦੁਬਾਰਾ ਪਾਉਣ ਵਾਸਤੇ ਆਪਣੇ ਜਿਹੜੇ ਆਉਣ ਵਾਲੇ ਜਿੰਨੇ ਵੀ ਤਿਉਹਾਰ ਆਪਾਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ। ਪਹਿਲੇ ਤੇਰੀ ਡੋਰ ਹੀ ਚੱਲ ਰਹੀ ਆ ਹੁਣ ਤੇ, ਕੀ ਕਹਿੰਦੇ, ਨਾਲੇ ਜਿਹੜਾ ਰੇਟ ਦੀ ਗੱਲ ਕਰੀਏ, ਰੇਟ ਵੀ ਉਵੇਂ ਹੀ ਪਹਿਲਾਂ ਵਾਂਗੂ ਚੱਲਦਾ ਪਿਆ ਵਾ, ਰੇਟ ਵੀ ਠੀਕ ਆ। ਰੇਟ ਦਾ ਫਰਕ ਤੇ ਹੁੰਦਾ ਹੀ ਆ ਕਿਸੇ ਨਾ ਕਿਸੇ ਸਮੇਂ ਦੇ ਹਿਸਾਬ ਨਾਲ ਰੇਟ। ਮੰਨ ਲਓ ਪਿਛਲੇ ਸਾਲ ਥੋੜ੍ਹਾ ਰੇਟ ਘੱਟ ਸੀ, ਹੌਲੀ ਹੌਲੀ ਅਕੋਰਡਿੰਗ ਸਾਰਾ ਚੱਲਦਾ ਪਿਆ ਰੇਟ।
ਸਰਦ ਰੁੱਤ ਸ਼ੁਰੂ ਹੁੰਦੇ ਹੀ ਜਿਸ ਤਰ੍ਹਾਂ ਕਿ ਲੋਹੜੀ ਦਾ ਤਿਉਹਾਰ ਨੇੜੇ ਆ ਰਿਹਾ ਅਤੇ ਨੌਜਵਾਨਾਂ ਵਿੱਚ ਗੁੱਡੀਆਂ ਅਤੇ ਪਤੰਗਾਂ ਉਡਾਉਣ ਦਾ ਵੀ ਰੁਝਾਨ ਵੇਖਣ ਨੂੰ ਮਿਲਿਆ। ਅੱਜ ਤਰਨਤਾਰਨ ਦੀ ਇੱਕ ਦੁਕਾਨ ਉੱਤੇ ਮੌਜੂਦ ਹਾਂ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਨੌਜਵਾਨਾਂ ਵਿੱਚ ਗੁੱਡੀਆਂ ਅਤੇ ਪਤੰਗਾਂ ਖਰੀਦਣ ਦਾ ਰੁਝਾਨ ਕਾਫੀ ਦਿਖ ਰਿਹਾ ਹੈ ਅਤੇ ਨੌਜਵਾਨਾਂ ਵਿੱਚ ਇਹ ਵੀ ਪਾਇਆ ਜਾ ਰਿਹਾ ਵੀ ਇਸ ਵਾਰ ਧਾਗੇ ਦੀ ਡੋਰ ਦੀ ਵਰਤੋਂ ਕੀਤੀ ਜਾਵੇ। ਅਸੀਂ ਵੀ ਆਪਣੀ ਤਰਫੋਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਚਾਈਨਾ ਡੋਰ ਨੂੰ ਇਗਨੋਰ ਕਰਕੇ ਧਾਗੇ ਵਾਲੀ ਡੋਰ ਦੇ ਨਾਲ ਗੁੱਡੀਆਂ ਪਤੰਗਾਂ ਨੂੰ ਉਡਾਓ ਅਤੇ ਜੋ ਸਾਡੇ ਤਿਉਹਾਰ ਸਾਲ ਬਾਅਦ ਆਉਂਦੇ ਆ, ਉਹਨਾਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਤਰਨਤਾਰਨ ਤੋਂ BS Sahil ਦੀ ਵਿਸ਼ੇਸ਼ ਰਿਪੋਰਟ।